ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਪਰਮਜੀਤ ਸਿੰਘ, ਜੀ ਆਇਆਂ ਨੂੰ ਅੱਜ ਦੀ ਵੀਡੀਓ ਵਿੱਚ। ਤੇ ਵੀਡੀਓ 'ਚ ਦੁੱਖ ਹੋ ਰਿਹਾ ਆ ਕਿ ਸਮੇਂ-ਸਮੇਂ ਸਿਰ ਸਰਕਾਰ ਪ੍ਰਸ਼ਾਸਨ ਇਤਲਾਹ ਦਿੰਦਾ ਰਹਿੰਦਾ ਆ, ਕਹਿੰਦਾ ਰਹਿੰਦਾ ਕਿ ਆਪਣੇ ਖੇਤਾਂ ਨੂੰ ਅੱਗ ਨਾ ਲਾਓ। ਜ਼ਿਮੀਂਦਾਰਾਂ ਨੂੰ ਬਾਰ-ਬਾਰ ਕਹਿੰਦਾ ਹੈ। ਬਹੁਤ ਸਾਰੇ ਵੀਰ ਜਿਹੜੇ ਇਸ ਚੀਜ਼ ਨੂੰ ਮੰਨ ਜਾਂਦੇ ਆ ਕਿ ਅੱਗ ਨਹੀਂ ਲਾਉਂਦੇ, ਪਰ ਕਈ ਮੂਰਖ ਹੁੰਦੇ ਆ ਜਿਹੜੇ ਨਾ ਇਸ ਗੱਲ ਤੋਂ ਨਹੀਂ ਟਲਦੇ। ਅੱਜ ਇਹੋ ਜਿਹਾ ਇੱਕ ਮੂਰਖ ਨੇ ਆਹ ਦੇਖੋ ਕਿੰਨਾ ਨੁਕਸਾਨ ਕਰਤਾ। ਸਾਡੇ ਇੱਥੇ Jamsher ਖੇੜੇ ਵਿੱਚ ਗੁੱਜਰ ਭਾਈਚਾਰੇ ਦਾ ਡੇਰਾ ਆ ਜੀ, ਤੇ ਆਹ ਦੇਖੋ ਨਾਲ ਦੇ ਖੇਤ ਵਾਲੇ ਨੇ ਅੱਗ ਲਾਈ ਸੀ ਤਾਂ ਅੱਜ ਸਾਰਾ, ਕਿਉਂਕਿ ਹਵਾ ਵੀ ਸਵੇਰ ਦੀ ਬਹੁਤ ਜ਼ਿਆਦਾ ਚੱਲਦੀ ਪਈ ਸੀਗੀ, ਤੇ ਇੱਥੋਂ ਇੱਕ ਭੈਣ ਜਾ ਕੇ ਕਹਿ ਕੇ ਵੀ ਆਈ ਆ ਕਿ ਬਾਈ ਤੂੰ ਹਨਾ ਅੱਗ ਨਾ ਲਾ, ਇੱਥੇ ਘਰੇ ਕੋਈ ਹੈ ਨਹੀਂ, ਮੈਂ ਇਕੱਲੀ ਆ, ਤੇ ਜੇ ਕੁਝ ਹੋ ਗਿਆ। ਉਹ ਬੰਦਾ ਨਹੀਂ ਮੰਨਿਆ ਤੇ ਆਹ ਦੇਖ ਲਓ ਉਹ ਅੱਗ ਇਹਨਾਂ ਦਾ ਸਾਰਾ ਜਿਹੜੀ ਪਰਾਲੀ ਜਮ੍ਹਾਂ ਕੀਤੀ ਸੀ ਸਾਲ ਭਰ ਲਈ ਪਸ਼ੂਆਂ ਲਈ, ਉਹ ਸਾਰੀ ਲੂਹ ਹੋ ਗਈ ਆ। ਤੇ ਆਹ ਇੱਧਰ ਇਹਨਾਂ ਦਾ ਘਰ ਸੀਗਾ, ਉਹ ਘਰ ਦੇ ਵਿੱਚ ਵੀ ਕੁਛ ਨਹੀਂ ਬਚਿਆ। ਦੇਖੋ ਸਾਰਾ ਘਰ ਛੰਨ ਪਾਈ, ਤੁਹਾਨੂੰ ਪਤਾ ਹੀ ਆ ਆਪਣੇ ਜਿਹੜੇ ਵੀਰ ਗੁੱਜਰ ਆ ਕਿੱਦਾਂ ਡੇਰੇ ਬਣਾ ਕੇ ਚਲੋ ਰਹਿੰਦੇ ਆ, ਪਰ ਉਹਦਾ ਤਾਂ ਘਰ ਹੁੰਦਾ ਨਾ ਆਪਣੇ ਮਹਿਲਾਂ ਨਾਲੋਂ ਵਧੀਆ ਇਹਨਾਂ ਦਾ, ਆਪਣੇ ਜਿੱਦਾਂ ਕਹਿ ਦਈਏ ਕਿ ਆਪਣੀ ਕੋਠੀ ਤੇ ਇਹਨਾਂ ਦਾ ਇਹ ਛੰਨ ਕੋਠੀਆਂ ਵਾਂਗੂ ਹੀ ਆ। ਤੇ ਆਹ ਦੇਖੋ ਸਾਰੀ ਲੂਹ ਹੋ ਗਈ ਆ, ਆਹ ਸਵਾਹ ਹੋ ਗਿਆ। ਜਾਨੀ ਤੇ ਮਾਲੀ ਚਲੋ ਨੁਕਸਾਨ ਨਹੀਂ ਹੋਇਆ, ਕਿਸੇ ਦੀ ਜਾਨ ਨਹੀਂ ਗਈ, ਪਸ਼ੂ ਜਿਹੜੇ ਸੀਗੇ ਬਾਹਰ ਸੀਗੇ ਬਚ ਗਏ ਆ, ਪਰ ਆਹ ਜਿਹੜਾ ਘਾਟਾ ਕਿਸੇ ਦਾ ਘਰ ਤਬਾਹ ਹੋ ਜਾਣਾ ਨਾ, ਇਹ ਬਹੁਤ ਮਾੜੀ ਗੱਲ ਆ। ਤੇ ਜਿਹੜੇ ਵੀਰ ਅੱਗ ਲਾਉਂਦੇ ਆ ਯਾਰ, ਅੱਗ ਲਾਉਣੀ ਵੀ ਆ ਨਾ ਤਾਂ ਉਹਦਾ ਪਹਿਲਾਂ ਪੁਖਤਾ ਪ੍ਰਬੰਧ ਕਰਿਆ ਕਰੋ ਕਿ ਜੇ ਅੱਗ ਵੱਧ ਗਈ ਤਾਂ ਰੋਕਣੀ ਕਿੱਦਾਂ ਆ। ਤੇ ਆਹ ਦੇਖ ਲਓ ਹੁਣ ਹਾਲ, ਆਪਾਂ ਤਾਂ ਅੱਗ ਲਾਈ ਸੀ ਆਪਣੇ ਭਲੇ ਲਈ, ਪਰ ਆਪਾਂ ਕਿਸੇ ਗਰੀਬ ਦਾ ਨੁਕਸਾਨ ਕਰ ਬੈਠੇ ਆ। ਇਹ ਲੇਖਾ ਕਿੱਦਾਂ ਦਵਾਂਗੇ ਯਾਰ। ਤੇ ਪ੍ਰਸ਼ਾਸਨ ਉਸ ਵੀਰ ਜਿਹਨੇ ਅੱਗ ਲਾਈ ਸੀ ਉਹਨੂੰ ਲੈ ਗਿਆ ਆ, ਜੋ ਬਣਦੀ ਕਾਰਵਾਈ ਹੁਣ ਦੇਖੋ ਕੀ ਹੁੰਦੀ ਆ। ਤੇ ਹੱਲੇ ਵੀ ਆ ਵੀਰ ਹੁਣੀ ਟਰੈਕਟਰ ਰਾਹੀਂ ਅੱਗ ਨੂੰ ਬੁਝਾ ਰਹੇ ਆ, ਕੋਸ਼ਿਸ਼ ਕਰ ਰਹੇ ਆ ਕਿ ਅੱਗ ਨਾ ਵਧੇ, ਪਰ ਪਰਾਲੀ ਦੀ ਜਿਹੜੀ ਅੱਗ ਹੁੰਦੀ ਆ ਉਹ ਸਾਰਿਆਂ ਨੂੰ ਪਤਾ ਹੈ ਜਲਦੀ ਨਹੀਂ ਬੁਝਦੀ, ਇਹ ਧੁਖਦੀ ਰਹਿੰਦੀ ਹੈ। ਤਾਂ ਦੇਖੋ ਹੁਣ ਜਿਹੜਾ ਸਾਰਾ ਇਹ ਬਣਾਏ ਹੋਏ ਸੀਗੇ, ਜਿਹੜੀ ਇਹ ਸਾਰੀ ਪਹਾੜੀ ਦੀ ਪਹਾੜੀ ਇਹ ਧੁਖ ਰਹੀ ਆ, ਬਹੁਤ ਸਾਰੀ ਪਰਾਲੀ ਵਿੱਚ ਆ ਤੇ ਤਿੰਨ ਚਾਰ ਦਿਨ ਇੱਦਾਂ ਧੁਖਣੀ ਆ। ਪਰ ਆਉਣ ਵਾਲੇ ਸਮੇਂ ਲਈ ਇਸ ਪਰਿਵਾਰ ਲਈ ਔਖਾ ਹੋ ਗਿਆ ਆ, ਪਸ਼ੂਆਂ ਲਈ ਔਖਾ ਹੋ ਗਿਆ, ਰਹਿਣ ਲਈ ਉੱਪਰ ਛੱਤ ਨਹੀਂ ਰਹੀ। ਤੇ ਭੱਜ ਦੌੜ ਕਰਕੇ ਆਂਢ ਗੁਆਂਢ ਜਿਹੜੇ ਹੋਰ ਸੀਗੇ ਡੇਰਿਆਂ ਵਾਲੇ ਆ ਕੇ ਤਾਂ ਉਹ ਸਮਾਨ ਸਾਰਾ ਰਲ ਮਿਲ ਕੇ ਆ ਬਾਈ ਹੁਣੀ ਆ ਬਜ਼ੁਰਗ ਆਏ ਹੋਏ ਆ ਗੁੱਜਰ ਭਾਈਚਾਰੇ ਦੇ, ਇਹਨਾਂ ਨੇ ਆ ਸਮਾਨ ਜਿਹੜਾ ਸਾਰਾ ਬਾਹਰ ਕਢਾਇਆ। ਆ ਸਮਾਨ ਜਿਹੜਾ ਥੋੜਾ ਬਹੁਤਾ ਬਚਿਆ ਆ ਉਹ ਬਾਹਰ ਰੱਖਿਆ ਹੋਇਆ ਇਹਨਾਂ ਨੇ। ਤੇ ਆਹ ਭੈਣ ਜਿਹੜੀ ਸੀਗੀ ਇਹ ਗਈ ਸੀਗੀ ਕਹਿਣ ਕਿ ਤੁਸੀਂ ਅੱਗ ਨਾ ਲਾਓ, ਪਰ ਕੋਈ ਮੰਨਿਆ ਨਹੀਂ। ਆਹ ਹਾਲ ਦੇਖ ਲਓ ਅੱਜ ਜਿਹੜੇ ਘਰ ਦੇ ਵਿੱਚ ਰੋਜ਼ ਰੌਣਕਾਂ ਸੀ ਤਾਂ ਅੱਜ ਉਹ ਘਰ ਆਪਾਂ ਸੁਆਹ ਕਰਤਾ ਸਾਰਾ ਹੀ। ਆਹ ਵਾ ਜੀ ਅੰਦਰਲੇ ਹਾਲਾਤ ਦੇਖੋ, ਕੋਈ ਵੀ ਚੀਜ਼ ਨਹੀਂ ਬਚੀ, ਹੱਲੇ ਵੀ ਅੱਗ ਧੁਖਦੀ ਪਈ ਆ। ਆਹ ਦੇਖੋ ਹਾਲ, ਇਹ ਇੱਕ ਮੂਰਖ ਬੰਦੇ ਦੀ ਗਲਤੀ ਦੇ ਨਾਲ ਸਾਰਾ ਜਲ ਕੇ ਸੁਆਹ ਹੋ ਗਿਆ। ਦੇਖ ਲਓ।
ਆਹ ਜਿਹੜਾ ਦੌੜ ਭੱਜ ਕਰਕੇ ਵੀਰ ਉਹਨਾਂ ਨੇ ਇਕੱਠੇ ਇਕੱਠੇ ਹੋ ਕੇ ਸਮਾਨ ਜਿਹੜਾ ਬਚਾਇਆ ਆ, ਉਹ ਸਾਂਭਣ ਲੱਗੇ ਆ ਸਾਰੇ ਘਰ ਚੋਂ। ਆਹ ਜਿਹੜਾ ਸਮਾਨ ਬਚਿਆ ਇਹਨਾਂ ਦਾ, ਤੇ ਹੁਣ ਉੱਧਰ ਲੈ ਕੇ ਜਾਓਗੇ ਡੇਰੇ ਤੇ? ਠੀਕ ਆ, ਦੇਖੋ ਆ ਆ ਮੈਂ ਸਮਝ ਗਿਆ ਭਾਜੀ, ਉਹ ਤਾਂ ਦੀਦਾ ਹੀ ਆ। ਤੇ ਆਹ ਪੇਟੀ ਪੂਟੀ ਬਾਈ ਹੁਣੀ ਸੀਗੇ ਘਰ ਤਾਂ ਦਬ ਦਬ ਬਚਾ ਲਿਆ ਜਿਹੜਾ। ਯਾਰ ਬਹੁਤ ਔਖਾ ਹੁੰਦਾ ਜੇ ਕੋਈ ਅੱਗ ਲਾਉਂਦਾ ਤਾਂ ਉਹਦੀ ਜ਼ਿੰਮੇਵਾਰੀ ਸਮਝਿਆ ਕਰੋ। ਆ ਦੇਖ ਲਓ ਘਰੋਂ ਬੇਘਰ ਕਰਤੇ ਵਿਚਾਰੇ ਯਾਰ। ਕਿਸੇ ਦਾ ਘਰ ਚਾਹੇ ਉਹ ਕੱਚਾ ਆ ਤੇ ਚਾਹੇ ਪੱਕਾ ਆ, ਜਦੋਂ ਉੱਜੜ ਦਾ ਦੁੱਖ ਉਹਨੂੰ ਹੀ ਪਤਾ ਹੁੰਦਾ ਆ। ਤੇ ਆ ਹੁਣ ਗੁੱਜਰ ਭਾਈਚਾਰਾ ਹੌਲੀ ਹੌਲੀ ਇਕੱਠਾ ਹੋ ਰਿਹਾ ਆ ਤੇ ਇਹ ਰਲ ਕੇ ਮਦਦ ਕਰਨਗੇ ਸਾਰੀ ਇਹਨਾਂ ਦੀ। ਇਹਨਾਂ ਨਾਲ ਕਰਦੇ ਗੱਲਬਾਤ ਬਾਈ ਨਾਲ। ਬਾਈ ਕੀ ਹਾਲ ਚਾਲ ਜੀ? ਤੁਸੀਂ ਇੱਥੇ ਜਦੋਂ ਅੱਗ ਆਹ ਲੱਗੀ ਆ,
ਹੈਂ? ਹਾਂ, ਮੈਂ ਇੱਥੇ ਸੀਗਾ।
ਇਹ ਇਹਨੂੰ ਰੋਕਿਆ ਨਹੀਂ ਬੰਦੇ ਨੂੰ ਜਿਹਨੂੰ ਜਿਹਨੇ ਲਾਈ? ਕਿਹਨੇ ਲਾਈ, ਕਿਹਨੇ ਸੀ ਇਹ?
ਘਰ ਵਾਲੀ ਨੇ ਰੋਕਿਆ, ਮੈਂ ਤਾਂ ਪਸ਼ੂ ਲੈ ਗਿਆ ਸੀ ਤੇ ਇਹ ਮੰਨਿਆ ਨਹੀਂ ਗੱਲ ਵੀ ਲਾ ਕੇ ਚੱਲ ਗਿਆ।
ਅੱਛਾ ਜੀ, ਆਪ ਚੱਲ ਗਿਆ ਲਾ ਕੇ ਹੈ।
ਆਪ ਚੱਲ ਗਿਆ, ਗੁਰਦੁਆਰੇ ਚੱਲ ਗਿਆ ਆਪ।
ਅੱਛਾ ਜੀ,
ਮੁੜ ਕੇ ਫਿਰ ਅੱਗ ਲੱਗੀ ਤੇ ਫਿਰ ਅਸੀਂ ਬੜੀ ਮੁਸ਼ਕਿਲ ਨਾਲ ਨੱਠ ਭੱਜ ਕੇ ਥੋੜਾ ਸਮਾਨ ਬਚਾਇਆ।
ਅੱਛਾ ਜੀ,
ਬਾਕੀ ਤਾਂ ਆ ਛੰਨ ਸੀ ਆਪਣੀ, ਪਰਾਲੀ ਸੀ ਪੰਜਾਹ ਕਿੱਲਿਆਂ ਦੀ, ਪੰਜਾਹ ਕਿੱਲੇ ਦੀ।
ਹਾਂਜੀ। ਅੱਛਾ, ਪੰਜਾਹ ਕਿੱਲੇ ਪਰਾਲੀ ਸੀ ਜੀ, ਸ਼ੁਰੂ ਹੋ ਗਈ ਆ।
ਹਾਂ
ਤੇ ਇਹ ਸਾਰਾ ਸਾਲ ਤੁਹਾਡੀ ਹੁਣ ਪਸ਼ੂਆਂ ਲਈ ਚੱਲਣੀ ਸੀ ਨਾ।
ਹਾਂ, ਇੱਕ ਸਾਲ ਦਾ ਖਰਚਾ ਸੀ ਚਾਲੀ ਪੰਜਾਹ ਪਸ਼ੂਆਂ ਦਾ।
ਤੇ ਹੁਣ ਕੀ ਕਾਰਵਾਈ ਹੁਣ ਹੋ ਰਹੀ ਆ ਕੀ?
ਹੁਣ ਇਹਦਾ ਇਹ ਕਰਦੇ ਆ ਪਾਪਾ ਵੀ ਸਾਨੂੰ ਇਹਦਾ ਖਰਚਾ ਦਿੱ- ਦਿੱਤਾ ਜਾਵੇ।
ਤੇ ਪ੍ਰਸ਼ਾਸਨ ਵੱਲੋਂ ਕੋਈ ਆਇਆ ਸੀ ਭਾਜੀ?
ਹਾਂ, ਪੁਲਿਸ ਆਈ ਸੀ ਥਾਣੇ ਤੋਂ, ਉਹਨੂੰ ਲੈ ਗਈ ਬੰਦੇ ਨੂੰ ਬਿਠਾ ਕੇ।
ਠੀਕ ਹੈ ਜੀ। ਤੇ ਭਾਈਚਾਰਾ ਇਕੱਠਾ ਹੋ ਰਿਹਾ ਤੁਹਾਡਾ ਵੀ, ਤੇ ਤੁਸੀਂ ਹੁਣ ਥਾਣੇ ਜਾਓਗੇ?
ਹਾਂ ਹਾਂ, ਨਹੀਂ ਨਹੀਂ, ਉਹਨੇ ਦਿੱਤਾ ਸਾਨੂੰ ਟਾਈਮ ਛੇ ਵਜੇ ਦਾ ਸਰਪੰਚ ਨੇ।
ਛੇ ਵਜੇ ਦਾ ਸ਼ਾਮ ਦਾ ਸ਼ਾਮ ਦਾ। ਅੱਛਾ ਜੀ, ਆਪਣੇ ਖੇੜੇ ਵਾਲੇ ਨੇ ਕਿ Jamsher ਵਾਲੇ ਨੇ?
ਹਾਂ, Jamsher ਵਾਲੇ ਨੇ।
ਇਹ ਗਿੰਦੇ ਗੁਰਿੰਦਰ ਸਿੰਘ ਜੀ ਨੇ, ਹਨਾ?
ਹਾਂ, ਉਹ ਕਹਿੰਦਾ ਵੀ ਆਪਾਂ ਤੇ ਬਹਿ ਕੇ ਕਰਦੇ ਆ, ਜਿਹੜਾ ਤੁਹਾਡਾ ਇੱਥੇ ਨੁਕਸਾਨ ਹੋਇਆ ਵੀ ਇਹਦਾ ਮੁਆਵਜ਼ਾ ਤੁਹਾਨੂੰ ਦੇ- ਦਿੰਦੇ ਆ।
ਠੀਕ ਆ। ਮੁਆਵਜ਼ਾ ਹਨਾ, ਸਹੀ ਹੈ। ਨਹੀਂ ਬਣਦਾ ਨਹੀਂ ਭਾਜੀ
ਪਰ ਨਹੀਂ, ਆਪਾਂ ਅੱਗ ਨਹੀਂ ਲਾਉਣੀ ਚਾਹੀਦੀ ਕਿਸੇ ਦਾ, ਹੋਰ ਜੇ ਵਿੱਚ ਕੋਈ ਨਿਆਣਾ ਲੋ ਜਾਂਦਾ ਕੀ ਕਰਨਾ ਫਿਰ?
ਨਾ। ਹਾਂ, ਉਹ ਕਿੱਥੋਂ ਦੇ ਦਿੰਦੇ ਮੁਆਵਜ਼ਾ ਪੈਸੇ? ਚਲੋ ਘਰ ਬਣ ਜੂਗਾ, ਸਮਾਨ ਬਣ ਜੂਗਾ।
ਪੈਸੇ ਤਾਂ ਦਿੰਦਾ ਪੰਜਾਹ ਲੱਖ। ਹਾਂ
ਜੇ ਕੋਈ ਜੀ ਚਲ ਜਾਂਦਾ ਫੇਰ ਕੀ ਕਰਦੇ? ਜੇ ਕੋਈ ਬੰਦਾ ਸੁੱਤਾ ਹੁੰਦਾ ਅੰਦਰ, ਬਿਮਾਰ ਹੁੰਦਾ ਹਨਾ, ਔਖਾ ਹੋ ਜਾਂਦਾ ਆ।
ਹਾਂ,
ਤੇ ਕਿੰਨੇ ਦਾ ਨੁਕਸਾਨ ਹੋ ਗਿਆ ਭਾਈ ਤੁਹਾਡਾ ਉਹਦਾ?
ਇਹ ਘੱਟ ਪਰਾਲੀ ਤੇ ਘੱਟੋ ਘੱਟ ਜੇ ਉਸ ਵੇਲੇ ਸੀਜ਼ਨ ਤੇ ਵੀ ਪਰਾਲੀ ਤੇ ਢਾਈ ਤਿੰਨ ਲੱਖ ਰੁਪਏ ਦੀ ਆਈ ਸੀ ਉਦੋਂ ਉਦੋਂ ਹਾਂ, ਇਸ ਵੇਲੇ ਘੱਟੋ ਘੱਟ ਪੰਜ ਲੱਖ ਦੀ ਪਰਾਲੀ ਆ।
ਅੱਛਾ ਜੀ, ਉਦੋਂ ਆਈ ਸੀ ਪੰਜ ਲੱਖ ਦੀ। ਉਹਦਾ ਮਿਹਨਤ ਸਾਂਭਣਾ ਸਾਰਾ ਕੁਛ ਨਾ।
ਹਾਂ, ਇੱਕ ਸਾਲ ਹੋ ਗਿਆ।
ਤੇ ਜਿਹੜਾ ਘਰ ਚਲਾ ਗਿਆ ਉਹਦਾ ਤਾਂ ਕੀਮਤ ਆਪਾਂ ਕਹਿ ਨਹੀਂ ਸਕਦੇ ਨਾ।
ਇਹ ਹਾਂ, ਘਰ ਦਾ ਤੁਸੀਂ ਦੇਖ ਲਓ ਫਿਰ, ਤੁਸੀਂ ਤੁਹਾਡੇ ਸਾਹਮਣੇ ਹੀ ਆ ਵੀ ਘਰ ਦਾ ਹੁਣ ਕਿੰਨਾ ਨੁਕਸਾਨ ਹੋ ਗਿਆ।
ਰਿਹਾ ਰਿਹਾ ਤਾਂ ਕੁਛ ਨਹੀਂ ਅੰਦਰ।
ਹਾਂ
ਆ ਜਿਹੜੀ ਇੱਕ ਦੋ ਪੇਟੀਆਂ ਬਚਾ ਲਈਆਂ, ਖਿੱਚ ਧੂ ਕੇ ਤੁਸੀਂ ਬਚਾ ਲਈਆਂ ਨਾ।
ਹਾਂ,
ਨਹੀਂ ਮਾੜੀ ਗੱਲ ਆ ਭਾਜੀ। ਤੇ ਚਲੋ ਮਹਾਰਾਜ ਕਿਰਪਾ ਕਰੇ ਗਾਂਹ ਜਿਹੜੀ ਹੋਰ ਜਿਹੜੇ ਲੋਕ ਲਾਉਂਦੇ ਅੱਗ
ਇਹ ਲੈ ਬਚਾਅ ਕਰਨਾ ਚਾਹੀਦਾ ਵੀ ਨਹੀਂ ਲਾਉਣੀ ਚਾਹੀਦੀ।
ਨਹੀਂ ਲਾਉਣੀ ਚਾਹੀਦੀ ਯਾਰ ਹਨਾ। ਤੇ ਬੇਨਤੀ ਆ ਜੀ ਸਾਰਿਆਂ ਨੂੰ ਕਿ ਨਹੀਂ ਲਾਉਣੀ ਚਾਹੀਦੀ ਅੱਗ। ਜੇ ਲਾਉਨੇ ਆ ਤਾਂ ਉਹਨੂੰ ਇੰਨੇ ਕੇਅਰ ਰੱਖੋ ਕਿ ਕਿਸੇ ਦਾ ਨੁਕਸਾਨ ਨਾ ਹੋਵੇ। ਆ ਜਿਹੜਾ ਇਹੋ ਜਿਹਾ ਕਿਸੇ ਦਾ ਘਾਟਾ ਹੁੰਦਾ ਆ, ਕਿਸੇ ਦਾ ਘਰ ਤਬਾਹ ਹੋ ਜਾਣਾ, ਇਹ ਕੰਮ ਨਾ ਹੋਵੇ ਤਾਂ ਬਹੁਤ ਵਧੀਆ ਗੱਲ ਹੈ ਯਾਰ। ਤੇ ਬੇਨਤੀ ਸਾਰੇ ਜ਼ਿਮੀਂਦਾਰਾਂ ਨੂੰ ਆ ਜਿਹੜੇ ਅੱਗ ਲਾਉਂਦੇ ਆ। ਇੱਧਰ ਸਾਰਾ ਭਾਈਚਾਰਾ ਇਕੱਠਾ ਹੋ ਕੇ ਬੈਠਾ ਆ, ਗੁੱਜਰ ਭਾਈਚਾਰਾ, ਇਹ ਵੀ ਪਹੁੰਚੇ ਆ ਵਿਚਾਰੇ ਬਜ਼ੁਰਗ ਹੋਰ ਸਾਰੇ ਵੀਰ। ਇਹ ਭਾਈਚਾਰਾ ਸਾਰਾ ਇਕੱਠ ਬੈਠਾ, ਇਹਨਾਂ ਦਾ ਵੀ ਕਰਦੇ ਆ ਗੱਲਬਾਤ।
ਕਿੱਦਾਂ ਜੀ, ਕੀ ਹਾਲ ਚਾਲ ਹੈ? ਸਤਿ ਸ਼੍ਰੀ ਅਕਾਲ। ਆ ਯਾਰ, ਬੜਾ ਮਾੜਾ ਹੋਇਆ ਹੈ।
ਹਾਂਜੀ, ਬਹੁਤ ਨੁਕਸਾਨ ਹੋ ਗਿਆ ਭਾਜੀ।
ਜ਼ਿਆਦਾ ਨੁਕਸਾਨ ਹੋ ਗਿਆ। ਚਲੋ ਇਦਾਂ ਕਿ ਬੰਦਾ ਨਹੀਂ ਕੋਈ ਹੈ ਨਾ, ਆਪਣੇ ਬੰਦੇ ਦੇ ਬਚਾਅ ਹੋ ਗਿਆ,
ਬੰਦੇ ਦੀ ਜਾਨ ਬਚ ਗਈ। ਬਚਾਅ ਹੋ ਗਿਆ ਜੀ।
ਜੀ ਦਾ ਬਚਾਅ ਹੋ ਗਿਆ ਜੀ।
ਜੀ ਦਾ ਬਚਾਅ ਹੋ ਗਿਆ।